ਵਾਹਿਗੁਰੂ ਜੀ, ਕਿਸੇ ਮਾਂ ਦਾ ਸੋਲਾਂ ਸਾਲ ਦਾ ਜਵਾਨ ਪੁੱਤ ਹਰਮਨ ਸਿੰਘ ਘਰੇ ਪਿਆ ਪਿਆ ਗਲ ਰਿਹਾ ਸੀਗਾ। ਤੁਸੀਂ ਜਦ ਸ਼ੇਅਰ ਕਰਦੇ ਹੋ ਤਾਂ ਇਹਨਾਂ ਤੱਕ ਜਾਣਕਾਰੀਆਂ ਸਾਂਝੀ ਹੋ ਪਾਉਂਦੀਆਂ, ਤਾਂ ਇਹ ਮਰੀਜ਼ ਸਾਨੂੰ ਅਪਰੋਚ ਕਰ ਪਾਉਂਦੇ ਆ। ਇਹ ਇਕੱਲੇ ਹਰਮਨ ਸਿੰਘ ਦੀ ਕਹਾਣੀ ਨਹੀਂ ਹੈ। ਹਰਮਨ ਸਿੰਘ ਵਰਗੇ ਬਹੁਤ ਵੀਰ, ਬਹੁਤ ਭੈਣਾਂ ਘਰੇ ਪਈਆਂ ਪਈਆਂ ਗਲ ਰਹੀਆਂ, ਸਾਲੋ ਸਾਲ ਕਮਰਿਆਂ 'ਚ ਬੰਦ ਹੈ, ਸਿਸਕ ਸਿਸਕ ਕੇ ਹੌਲੀ ਹੌਲੀ ਮੌਤ ਵੱਲ ਵਧ ਰਹੀਆਂ ਨੇ। ਅਕਾਲ ਪੁਰਖ ਨੂੰ ਧਿਆ ਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਹ ਸੰਸਥਾ ਸਰਵ ਹਿਊਮੈਨਿਟੀ ਸਰਵ ਗੋਡ ਪਿੰਡ ਮਦਰਹੇੜੀ, ਨੇੜੇ ਖਰੜ, ਜ਼ਿਲ੍ਹਾ ਮੋਹਾਲੀ ਦੇ ਵਿੱਚ ਚੱਲਦੀ ਹੈ। ਟੋਟਲੀ ਫ੍ਰੀ ਆਫ ਕਾਸਟ, ਨਿਸ਼ੁਲਕ ਚੱਲਦੀ ਹੈ। ਕਿਰਪਾ ਕਰਕੇ ਸ਼ੇਅਰ ਦਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਇਹਨਾਂ ਤੱਕ ਜਾਣਕਾਰੀਆਂ ਪਹੁੰਚ ਸਕਣ। ਇਹ ਵੀਰ, ਇਹ ਭੈਣ ਘਰੇ ਪਈਆਂ ਪਈਆਂ ਗਲ ਰਹੇ ਨੇ, ਹੌਲੀ ਹੌਲੀ ਸਿਸਕ ਸਿਸਕ ਕੇ ਮੌਤ ਵੱਲ ਵੱਧ ਰਹੇ ਨੇ। ਇਹਨਾਂ ਤੱਕ ਜਾਣਕਾਰੀਆਂ ਸਾਂਝੀ ਕਰਨੀਆਂ ਤੁਹਾਡਾ ਫਰਜ਼ ਬਣਦਾ ਹੈ। ਸਾਨੂੰ ਸੰਗਤ ਰੂਪ ਦੇ ਵਿੱਚ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਰਹਿੰਦੀ ਹੈ। ਇੱਥੇ ਸਾਡੇ ਕੋਲ ਜਿੰਨੇ ਮਰੀਜ਼ ਹੈ, ਨੱਬੇ ਪਰਸੈਂਟ ਮਰੀਜ਼ ਤੁਰ ਫਿਰ ਨਹੀਂ ਸਕਦੇ, ਕਿਸੇ ਦੀ ਲੱਤਾਂ ਕੰਮ ਨਹੀਂ ਕਰਦੀਆਂ, ਮਲ ਮੂਤਰ ਦਾ ਨਹੀਂ ਪਤਾ ਹੁੰਦਾ, ਬਹੁਤਿਆਂ ਦੇ ਤਾਂ ਹੱਥ ਵੀ ਨਹੀਂ ਕੰਮ ਕਰਦੇ, ਚਮਚਾ ਤੱਕ ਨਹੀਂ ਫੜ ਸਕਦੇ। ਬਹੁਤ ਭਿਆਨਕ ਅਵਸਥਾ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ, ਨਿਸ਼ੁਲਕ ਚੱਲ ਰਹੀਆਂ, ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲ ਰਹੀ ਹੈ। ਬੜੇ ਜਾਣਕਾਰੀਆਂ ਸਾਂਝੀ ਕਰਨਾ ਤੁਹਾਡਾ ਫਰਜ਼ ਹੈ ਜੀ। ਵਾਹਿਗੁਰੂ ਜੀ, ਹੱਥ ਜੋੜ ਕੇ ਬੇਨਤੀਆਂ ਨੇ, ਆਪਣੇ ਸ਼ੇਅਰ ਦੀ ਵੈਲਿਊ ਜ਼ਰੂਰ ਸਮਝਿਓ। ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਬਹੁਤ ਸਾਰੇ ਮਾਵਾਂ ਦੇ ਪੁੱਤ, ਮਾਵਾਂ ਦੀਆਂ ਧੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰਦਾ ਹੈ। ਹੱਥ ਜੋੜ ਕੇ ਬੇਨਤੀਆਂ, ਸ਼ੇਅਰ ਜ਼ਰੂਰ ਕਰ ਦਿਓ ਔਰ ਸਾਨੂੰ ਸੰਗਤ ਰੂਪ।